ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇੰਨੀਆਂ ਵੋਟਾਂ ਪਾ ਕੇ ਐਡੇ ਫਤਵੇ ਨਾਲ ਜਿਤਾਇਆ ਤੇ ਸੰਗਤਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਸੀ ਸਹੁੰ ਚੁੱਕਣ ਦਾ। ਉਹ ਤੇ ਉਹਨਾਂ ਨੂੰ ਪਤਾ ਹੀ ਸੀ ਵੀ ਸੰਵਿਧਾਨ ਦੇ ਮਤਲਬ ਅੰਡਰ ਲੋਕਤੰਤਰ ਦੇ ਕਰਕੇ ਚੁਕਾਉਣਗੇ, ਪਰ ਸੰਗਤਾਂ 'ਚ ਬੜਾ ਉਤਸ਼ਾਹ ਸੀ। ਅੱਜ ਸੰਗਤਾਂ ਨੂੰ ਕੱਲ੍ਹ ਦੀ ਖਬਰ ਸੁਣ ਕੇ ਸੰਗਤਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਵੀ ਆ ਕਿ ਭਾਈ ਸਾਹਿਬ ਸਹੁੰ ਚੁੱਕਣ ਆ ਰਹੇ ਆ ਤੇ ਬਹੁਤ ਹੀ ਸੰਗਤਾਂ ਦੇ ਫੋਨ ਆਏ ਤੇ ਬਹੁਤ ਹੀ ਸੰਗਤਾਂ 'ਚ ਚਾਅ ਤੇ ਉਤਸ਼ਾਹ ਆ। ਬਾਕੀ ਇਹ ਬਾਕੀ ਗਏ ਆ ਥੋੜ੍ਹੇ ਜਾਣੇ, ਪੰਜ ਸੱਤ ਜਾਣੇ, ਇਹਨਾਂ ਨੇ ਕਿਹਾ ਸੀ ਮਿਲਣ ਨਹੀਂ ਦੇਣਾ, ਬਲੱਡ ਡੋਨੇਸ਼ਨ ਵਾਲੇ ਹੀ ਮਿਲ ਸਕਦੇ ਆ, ਪਰ ਫਿਰ ਵੀ ਪਤਾ ਨਹੀਂ ਸੰਗਤਾਂ ਆਪ ਮੁਹਾਰੇ ਕਈ ਪਹੁੰਚ ਵੀ ਰਹੀਆਂ ਵਾ, ਰੋਕਣ ਦੇ ਬਾਵਜੂਦ ਵੀ ਬਹੁਤ ਸੰਗਤਾਂ ਪਹੁੰਚ ਰਹੀਆਂ। ਪੰਜ ਸੱਤ ਸਿੰਘ ਬਾਪੂ ਜੀ ਦੇ ਨਾਲ ਗਏ ਆ, ਕਿਉਂਕਿ ਉੱਦਾਂ ਉਹ ਕਹਿੰਦੇ ਮਿਲਣ ਤੇ ਦੇਣਾ ਨਹੀਂ, ਬਾਪੂ ਜੀ ਇਕੱਲੇ ਮਿਲਣਗੇ। ਗਾੜੀ ਸਿੰਘ ਤੇ ਉੱਦਾਂ ਗਏ ਪੰਜ ਸੱਤ ਦਸ ਨਾਲ, ਤੇ ਬਾਕੀ ਇੰਨਾ ਨਹੀਂ ਪਤਾ ਵੀ ਹੁਣ ਕੌਣ ਕੌਣ ਮਿਲਦਾ ਵਾ। ਉੱਦਾਂ ਤੇ ਕਿਹਾ ਵੀ ਇਕੱਲੇ ਬਾਪੂ ਜੀ ਮਿਲਣਗੇ। ਇਸ ਸੰਵਿਧਾਨ ਦੇ ਅੰਦਰ ਰਹਿ ਕੇ ਉਹਨਾਂ ਨੇ ਚੋਣ ਚ ਆਏ ਆ, ਇੰਨੀਆਂ ਵੋਟਾਂ ਨਾਲ ਲੋਕਾਂ ਨੇ ਜਿਤਾਇਆ, ਤੇ ਉਹਨਾਂ ਨੂੰ ਉਦੋਂ ਹੀ ਸਹੁੰ ਚੁਕਾਉਣੀ ਚਾਹੀਦੀ ਅਸਲ 'ਚ। ਤੇ ਜਦੋਂ ਬਾਕੀ ਲੋਕ ਸਭਾ 'ਚ ਸਾਰੇ ਬਾਕੀ ਐਮਪੀਆਂ ਨੇ ਚੁੱਕੀ ਸੀ, ਚੁਕਾਉਣੀ ਤੇ ਉਦੋਂ ਚਾਹੀਦੀ ਸੀ, ਤਾਂ ਹੀ ਸੰਗਤ 'ਚ ਜ਼ਿਆਦਾ ਇੰਨਾ ਉਤਸ਼ਾਹ ਜਿਹਾ ਹੋ ਗਿਆ ਕਿ ਪਤਾ ਨਹੀਂ ਇਹਨੂੰ ਭਾਈ ਸਾਹਿਬ ਨੂੰ ਕਿਉਂ ਨਹੀਂ ਚੁਕਾ ਰਹੇ। ਤੇ ਬਾਕੀ ਚਲੋ ਵਧੀਆ ਗੱਲ ਆ ਵੀ ਉਹਨੇ ਕੱਲ੍ਹ ਸਹੁੰ ਚੁੱਕਣੀ ਆ ਤੇ ਸੰਗਤਾਂ ਦੇ ਵੀ ਮਨ 'ਚ ਬਹੁਤ ਖੁਸ਼ੀ ਆ ਤੇ ਆਪਾਂ ਵੀ ਖੁਸ਼ ਆ। ਚਲੋ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਹੋ ਰਿਹਾ ਜੋ ਵੀ ਹੋ ਰਿਹਾ। ਜੀ ਸਿੰਘ ਵੀ ਆਪਣੇ ਤੌਰ ਤੇ ਹੀ, ਸਾਡੇ ਕਹਿਣ ਤੋਂ ਬਗੈਰ ਹੀ ਆਪ ਹੀ ਉਹ ਕਰ ਰਹੇ ਸੀ। ਬਾਕੀ ਜਿੰਨੇ ਵੀ ਲੋਕ ਕੋਸ਼ਿਸ਼ ਕਰ ਰਹੇ ਆਪਣੇ ਤੌਰ ਤੇ ਕਰ ਰਹੇ ਸੀ। ਲੋਕ ਤੇ ਕਈ ਮਾਰਚ ਵੀ ਕੱਢ ਰਹੇ ਸੀ, ਕਿੰਨੀ ਜਗ੍ਹਾ ਤੇ ਉਹਨਾਂ ਨੇ ਰੋਸ ਮਾਰਚ ਵੀ ਕੀਤਾ, ਤੇ ਕਿਉਂਕਿ ਲੋਕਾਂ 'ਚ ਉਤਸ਼ਾਹ ਹੀ ਇੰਨਾ ਸੀ ਕਿ ਭਾਈ ਸਾਹਿਬ ਕਦੋਂ ਬਾਹਰ ਆਉਂਦੇ, ਜਿਹੜੀ ਉਮੀਦ ਨਾਲ ਮਤਲਬ ਇੱਕ ਨਸ਼ੇ ਦਾ ਮੁੱਦਾ ਲੈ ਕੇ ਅਸੀਂ ਜਿਹੜੇ ਏਜੰਡੇ ਨਾਲ ਚੋਣ ਲੜੀ ਸੀ, ਲੋਕਾਂ ਨੂੰ ਹੁਣ ਇਹ ਉਤਸ਼ਾਹ ਵਾ ਤੇ ਸਰਕਾਰਾਂ ਨੂੰ ਵੀ ਚਾਹੀਦਾ ਵੀ ਉਹਨਾਂ ਨੂੰ ਛੱਡਣ, ਉਹ ਆਪਣੇ ਹਲਕੇ 'ਚ ਜਿਹੜੇ ਹਲਕੇ 'ਚ ਜਿੱਤੇ ਆ ਲੋਕਾਂ ਦਾ ਧੰਨਵਾਦ ਕਰਨ, ਲੋਕਾਂ ਦੀਆਂ ਫਰਿਆਦਾਂ ਸੁਣਨ, ਲੋਕਾਂ ਦੇ ਦੁੱਖ ਸੁਣਨ। ਸਰਕਾਰ ਨੂੰ ਚਾਹੀਦਾ ਕਿ ਇਹਨੂੰ ਤੁਰੰਤ ਰਿਹਾ ਕੀਤਾ ਜਾਏ। ਜੇ ਸੰਵਿਧਾਨ ਦੇ ਅੰਦਰ ਰਹਿ ਕੇ ਸਾਰਾ ਕੁਝ ਕੀਤਾ ਵਾ ਤੇ ਫਿਰ ਇਹ ਲੋਕਤੰਤਰ ਦੇ ਕਰਕੇ ਉਹਨੂੰ ਰਿਹਾ ਵੀ ਕਰਨਾ ਚਾਹੀਦਾ ਵਾ। ਕਾਨੂੰਨ ਤੌਰ ਤੇ ਜਦੋਂ ਕਾਨੂੰਨ 'ਚ ਆ ਗਿਆ ਤੇ ਫਿਰ ਇਹਨਾਂ ਨੂੰ ਰਿਹਾ ਕਰਨਾ ਚਾਹੀਦਾ ਕਿ ਉਹ ਆਪਣੇ ਹਲਕੇ 'ਚ ਆਣ ਕੇ ਲੋਕਾਂ ਦਾ ਦੁੱਖ ਸੁੱਖ ਸੁਣੇ, ਜਿਨ੍ਹਾਂ ਨੇ ਲੋਕਾਂ ਨੇ ਇੰਨੇ ਉਤਸ਼ਾਹ ਨਾਲ ਵੋਟਾਂ ਪਾਈਆਂ, ਇੰਨੀਆਂ ਆਸਾਂ ਰੱਖ ਕੇ ਉਹਨਾਂ ਨੇ ਵੋਟਾਂ ਪਾਈਆਂ। ਇਹ ਲੋਕਾਂ ਨੂੰ ਉਹਨਾਂ ਦਾ ਚਾਹੀਦਾ ਵਾ ਛੱਡਣਾ ਵੀ ਨਾਲੇ ਤੇ ਲੋਕਾਂ ਦਾ ਧੰਨਵਾਦ ਕਰਨ ਤੇ ਨਾਲੇ ਉਹ ਲੋਕਾਂ ਦੇ ਦੁੱਖ ਸੁਣਨ।